न यूर थ्रेटनिंग जो नी वन सेकंड नो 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 आई टेल्यू आई टेल्यू आई टेल्यू नो नो बडी नो बडी नो बडी यू है जी मेरा यू हैव बाग टू माई हाउसिंग नो नो यू हैव नॉट टोल्ड मी एनी थिंग ਆਪਲੀਜ਼ ਮੇਰੀ ਵਾਈਫ ਨਾਲ ਕੋਈ ਮੇਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਮਾਈ ਹਾਊਸ ਆਈ ਵਾਂਟ ਟੂ ਨੋ ਵਟ ਆਰ ਆਮ ਨਾਲ ਪਿੱਛੇ ਹੋ ਜਾਓ ਡੋਨਟ ਮਿਸ ਮੀ ਵਿਦ ਮਾਈ ਵਾਈਫ ਚਾ ਪਿੱਛੇ ਹੋ ਜੀ ਢਿਪਤੀ ਸਾਹਿਬ ਪਿੱਛੇ ਪਿੱਛੇ ਹੋ ਜੀ ਪਲੀਜ਼ ਮੂਵ ਬੈਟ ਹਾਂ ਜੀ ਤੁਸੀਂ ਆਓ ਆ ਜਾਓ ਬੁਲਾ ਯਾਰ ਮੈਂ ਤੈਨੂੰ ਤੈਨੂੰ ਪਿਆ ਕਿੱਥੇ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨੂੰ ਕਹ ਜਾਲ ਮਾਰੋ ਗੇਟ ਦੇ ਉੱਤੋਂ ਦੀ ਆ ਜਾਓ ਅੰਦਰ ਸਾਰੇ ਬੁਲਾਓ ਇਹਨਾਂ ਨੂੰ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਕੋ ਇਸ ਇਸ ਡੋਨਟ ਵਾਟ ਡੋਨਟ ਵਾਟ ਮੈਂ ਇਸ ਨੇ ਆਲਰੀ ਡਿਸਪਲੇ ਬਣਾ ਨਹੀਂ ਮੈਂ ਕੋਈ ਵੀ ਕਰਦਾ ਹਾਂ ਅਵਲ ਇਨਸਪੈਕਟਰ ਜਰਸੀ ਮੈਂ ਕੀ ਸੀ ਹਾਂਜੀ ਕੀ ਜੀ ਹਾਂਜੀ ਹਾਂਜੀ ਰੀਸੋ ਮੇ ਬੇ ਲੋ ਪ੍ਰੋਬਲਮ ਜੀ ਹਾਉ ਰਿਵਿਊ ਬਜਟ ਇਨ ਟੂ ਮਾਈ ਹਾਊਸ ਵਿਆਊਟ ਮਾਈ ਨੋਲੇਜ ਨਾ ਦਸੋ ਦਸੋ ਦਸਵੀਂ ਨਹੀਂ ਰਿਹਾ ਨਾ ਕੋਈ ਦਸਵੀਂ ਨਹੀਂ ਰਿਹਾ ਯੋ ਹੀ ਸੈਡ ਇੱਦਸਨ ਨੇ ਤੁਸੀਂ ਕਹਿ ਰਹੇ ਕਿ ਨਹੀਂ ਮੈਮ ਲੀਗਲ ਆਸਲ ਬੋਲ ਰਹੇ 10 ਨਹੀਂ ਕੋਣਾ ਤੂੰ ਦੋਣਾ ਤੂੰ 10 ਕੋਣ ਦਾ ਹੈ ਕੋਈ ਮੁਲਾਜ਼ਮ ਨਹੀਂ ਹੈ ਚਲੋ ਫਿਰ ਨਾ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਆ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਨੇ ਨੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸੇ ਵਿਕਾਸ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਸੁਣੋ ਹਾਓ ਯੂ ਆਸਕਿੰਗ ਮੀ ਲੀਵੀਂ ਹਾਂ ਹਾਂ ਯਾ ਦ ਐਮ ਐਲ اے ਜੀ ਯਾਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਯੂ ਜੂ ਡੂ ਰਿਸਪੈਕਟ ਯੂ ਕੈਨ ਆ ਟਾਕ ਫॉर ਸਮ ਅ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. Lighting I was noise down. Noise. To, excuse me, can I finish talking? No. Please let me finish talking. the right I mean, way 1 uh, minute ji i don't know who you are no no 20 minute se main lagatar sun raha hoon acha ji kaun ki mere darwaza andar tod ke kaun wadan di koshish kiiti hai ji thonu kiyha gaya ki 2 minute baitho mila denne adalat jana utthe galla hon gi menu keh ta jaamange tusi vi jaoge koi problem excuse me ji you have come to my house this is my house ओके दिस इज योर हाउस यस दिस इज माय हाउस आई इट इज इट इज दैट्स नॉट ਹੈਦ ਐਕਮੈਂਟ ਇਕਮੈਂਟ ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰ ਰਹੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਹੈ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਆ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਰ ਨਹੀਂ ਨਹੀਂ ਕੋਈ ਨਹੀਂ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਕੋਆ ਵਰਿੰਦਰ ਨੂੰ ਬਦਲਤਾ ਕਿੰਨਿਆ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟਸ ਕੋਲ ਬਿਲਕੁਲ ਕਰੋ ਪਰ ਜਿਸੇ ਨਾਟ ਦਾ ਵੇ ਜੀ ਤੁਸੀਂ ਮੈਨੂੰ ਗੱਲ ਐਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਕ ਮਾਰੀ ਗਏ ਨਹੀਂ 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 ਹਾਂ ਹੁਣ ਬਦਲੀਏ ਟੋਨ ਸਟੇਟਰ ਬਹੁਤ ਵੱਡਾ ਨਹੀਂ ਤੁਸੀਂ ਆਪਣਾ ਯੂਰਟ ਐਨਫੋਰਸਿੰਗ ਅਥਾਰਟੀ ਆਈ ਐਮ ਅਨਸੀਬਲ ਟੂ ਦ ਲਾ No you order thought you don't need to force your way through. Nobody forces. ਜਦੋਂ ਛੋਰੀ ਤੱਕੇ ਨਾਲ ਬੜੇ ਕਿ ਨਹੀਂ ਬੜੇ ਸਕਦਾ। ਨਾ ਨਾ ਕਿਸੇ ਨੂੰ ਨਹੀਂ ਪੁੱਛਿਆ। ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ। ਸਰ ਅੱਪਾ ਨਹੀਂ ਮਾਲ ਸਕਾ। ਆ ਰੈਲੀ ਬਾਲ ਤੋਂ ਨਾ ਮੈਨੂੰ ਇੱਕ ਗੱਲ ਦੱਸਿਓ। ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬੰਸ। ਕਾਹ ਰੈਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ। ਮੈਨੂੰ ਉਹ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ। ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ। ਕੋਈ ਕੁਝ ਕਰ ਰਿਹਾ। ਤੁਹ ਮਤਰਾ ਬਾਹਰ ਤੀ ਬੰਦੇ ਖਲੋਤੇ ਮੇਰੇ ਕਮਰੇ ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਤੇ ਆਰਾਮ ਨਾਲ ਹਾਲ ਚ ਆ ਜੋ ਤੁਸੀਂ ਡਾਊਨ ਜਾਓ ਜੀ ਲੈਟ ਮੀ ਬੋਰਮਨ ਹੋਇਆ ਦੋ ਵੀ ਆਰ ਨਾ ਟਾਕਿੰਗ ਐਨੀਥਿੰਗ ਟੂ ਦ ਲਾਇਟਰ ਦੋ ਬੈਠ ਬੈਠੋ ਚਾਹ ਪਾਣੀ ਬੁਲਾਓ ਸਭ ਅਨ ਤੁਸੀਂ ਮੇਰੀ ਰਿਕੁਐਸਟ ਹੈ ਜੀ ਆ ਬਾਅਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ੱੱਕੇ ਨਾ ਕਿ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੇਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਸ ਕਾਲ ਆਫ ਦਟ ਆਪਣੇ ਨੂੰ ਤੁਹਾਡੇ ਦਮ ਨੂੰ ਇਹ ਐਟਾ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਆ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਹੌਕੀ ਖਲਵਾ ਦੇ ਨਾ ਅਮੀਰ ਇਸਟੇਟ ਜੋ ਆ ਕਿ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਕੋਲ ਹਾਏ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਵਿਦ 30 ਪੀਪਲ ਐਂਡ ਪਾਸਡ ਯੂ ਵੇ ਥਰੂ ਤੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟਰੈਨਾਈਜ਼ ਕੀਤਾ ਯੂ ਹੈਵ ਟਰੈਨਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬੀਹੇਅਵियर ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੁਝ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਬਿਕਾਉਸ ਥਿਸ ਇਜ਼ ਟੋਟਲ ਲਾਅ ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ 30 ਬੰਦੇ ਬਗੈਰ ਸਾਨੂੰ ਪੁੱਛੇ ਧੱਕਾ ਮਾਰ ਕੇ ਅੰਦਰ ਬੜੇ ਨੇ ਕੋਈ ਕਾਰਨ ਦੱਸਿਆ ਗਿਆ ਕਿਸ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ ਰੇਡ ਕੀਤੀ ਗਈ ਹੈ ਕੋਈ ਕੁਝ ਨਹੀਂ ਦੱਸਿਆ ਤੱਕਾ ਮਾਰ ਕੇ ਅੰਦਰ ਅੰਦਰ ਵੜੇ ਨੇ ਮੈਂ ਵੀ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਮੈਨੂੰ ਵੀ ਤੱਕਾ ਮਾਰ ਕੇ ਬਾਹਰ ਕੱਢਿਆ ਗਿਆ ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ ਇਹ ਸਾਡਾ ਪ੍ਰਾਈਵੇਟ ਘਰ ਹੈ ਜੋ ਮਰਜ਼ੀ ਅੰਦਰ ਆਏ ਤੁਸੀਂ ਪਲੀਜ਼ ਅੰਦਰ ਆਓ ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਤੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ ਉਹ ਕਹਿੰਦੇ ਤੁਸੀ ਦਿਖਾਉਂਦੇ ਮੈਂ ਮੈਡਮ ਨੂੰ ਬੁਲਾ ਦੇ ਤੁਸੀਂ ਰੈਸਟ ਚ ਬੀਟਿੰਗ ਦੇਣਾ ਕੁਝ ਨਹੀਂ ਦੇਣਾ ਕੁਝ ਨਹੀਂ ਕਹਿਦਾ ਕਿ ਬਈ ਤਾਂ ਬੈਕਟਰੀ ਤੁਹਾਡੇ ਸਾਹਮਣੇ ਬੈਠੇ ਨੇ ਨਹੀਂ ਪਾਕਿਆ ਨੂੰ ਬਹੁਤ ਆਮ ਨਾਲ ਬੈਠੇ ਨੇ ਬੈਠੇ ਸਾਰੇ ਆਮ ਨਾਲ ਬੈਠੇ ਕਹਿੰਦਾ ਕਹਿਤਾ ਉਹ ਦੇ ਦੇਣਾ ਕਿ ਜੇ ਨਹੀਂ ਲਗੀ ਮਾਰਦੀ ਨਹੀਂ ਬਿਲਕੁਲ ਦਿਓ ਆਹ ਬੱਟ ਤੁਸੀਂ ਬੈਠੇ ਆ ਬੰਦੇ ਤੋਂ ਜੀਮਾਂ ਦੀ ਪਲੀਜ਼ ਬੰਦ ਕਰਦੇ ਹੋ ਤੁਹਾਨੂੰ ਲੱਗਦਾ ਤੁਸੀਂ ਅਰੈਸਟ ਕਰਨਾ ਕੋ ਕਿਸ ਮਾਮਲੇ ਜੀਮਾਂ ਦੇ ਬੰਦ ਕਰਦੇ ਹੋ ਪਲੀਜ਼